ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰਿਸ਼ਤੇਦਾਰ ਆ ਰਹੇ ਆ, ਜਾ ਰਹੇ ਆ ਜੀ, ਤੇ ਬਾਈ ਦੀ ਖਬਰਸਾਰ। ਬਾਈ ਤਾਂ ਤਕਰੀਬਨ ਤਕਰੀਬਨ ਠੀਕ ਹੋ ਗਿਆ ਸੱਟ ਲੱਗਣ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ। ਸਾਰੇ ਹੁਣ ਜਿਨ੍ਹਾਂ ਨਾਲ ਵੀ ਕੋਈ ਵੀ ਐਕਸੀਡੈਂਟ ਹੁੰਦਾ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਕਰੇ, ਸਾਰਿਆਂ ਦੀ ਸਿਹਤ ਜਾਬਤਾ ਕਰੇ। ਤੇ ਅੱਜ ਸਾਡੀ ਭੂਆ ਜੀ ਪਹੁੰਚੇ ਹੋਏ ਆ। ਹੈ ਤਾਂ ਵਿਚਾਰੀ ਬਿਮਾਰ ਜੀ ਉਹ ਆ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਸ਼ੂਗਰ ਦੀ ਬਹੁਤ ਦਿੱਕਤ ਰਹੀ ਉਹਨਾਂ ਨੂੰ, ਫਿਰ ਵਿੱਚ ਨੂੰ ਖਾਣ ਪੀਣ ਤੋਂ ਹਟ ਗਏ ਤੇ ਅਤੇ ਹੁਣ ਗਰਮੀ ਤਾਂ ਜਦ ਮਰੀਜ਼ ਉਲਝਿਆ ਪਿਆ ਹੁੰਦਾ ਉਹਨੂੰ ਉਲਝਾਈ ਜਾਂਦੀ ਗਾਹਾਂ ਗਾਹਾਂ, ਸਰੀਰ ਹੋ ਜਾਂਦੇ ਸਿਆਣੇ, ਫਿਰ ਕੁਛ ਦੱਖਣ ਦੀ ਮਾਰ ਝੱਲਣੀ ਔਖੀ ਹੋ ਜਾਂਦੀ ਹੈ। ਅਤੇ ਅੱਜ ਸਾਡੀ ਭੂਆ ਜੀ ਆਈ ਵੀ ਹੈ ਖਬਰ ਨੂੰ, ਬਾਈ ਦੀ ਨੂੰ ਮਿਲਾਉਂਦਾ ਤੁਹਾਨੂੰ ਅੰਦਰ ਚੱਲ ਕੇ। ਸਾਰੇ ਬੈਠੇ ਵਿਅਸਤ, ਗੱਲਾਂ ਬਾਤਾਂ ਚੱਲ ਰਹੀਆਂ। ਅਤੇ ਇੱਧਰ ਸੰਦੀਪ ਕੌਰ ਕਿਆ ਬਣਾ ਰਹੀ ਹੈ ਇਹ?
ਮੈਂ ਕੋਫਤਿਆਂ ਦੀ ਸਬਜ਼ੀ ਬਣਾ ਰਹੀ ਹਾਂ ਜੀ। ਮੇਰੇ ਵੱਲੋਂ ਹੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂ
ਗਰਮੀ ਬਹੁਤ ਆਈ, ਬਾਹਰ ਇਹਨਾਂ ਨੇ ਟੀਨਾਂ ਨਹੀਂ ਪਾਈਆਂ।
ਹਾਏ ਪਾਗਲ ਹੈ।
ਕਿਉਂ?
ਟੀਨਾ ਇੱਕ ਇੱਕ ਇੱਕ
ਬਾਹਰ ਦੀ ਜਿਹੜੀ ਹਵਾ ਨਾ ਉਹ ਹੈਗੀ ਆ ਫਰੈਸ਼, ਅੰਦਰ ਹੈਗੀ ਗਰਮੈਸ਼।
ਟੀਨਾ ਮੈਸਾਂ ਕੋਲ ਜਾ ਕੇ ਦੇਖੀ, ਟੀਨਾ ਥੱਲੇ ਖੜਨ ਨੂੰ ਦਿਲ ਨਹੀਂ ਕਰਦਾ, ਪੱਖਾ ਵੀ ਅੱਗ ਵਰਗੀ ਹਵਾ ਮਾਰਦਾ।
ਚਲੋ ਗਲਤੀ ਹੋ ਗਈ,
ਹਾਂ ਹਾਂ ਪੁੱਤ, ਆਹ ਇਹ ਤੂੰ ਵੀ ਪਾ ਦੇ ਸਤਿ ਸ੍ਰੀ ਅਕਾਲ। ਆਹ ਕਿਆ ਪੁੱਤ, ਇਹਦੇ 'ਚ ਕੁਛ ਨਹੀਂ ਹੈਗਾ,
ਤੋਤੀ ਦੇਖ ਕੇ ਦਿੰਦੀ ਮੰਮਾ।
ਦੇਖ ਕੇ ਦਿੰਦੇ ਆ। ਤੇ ਇੱਧਰ ਲਓ ਜੀ, ਬੁਲਾ ਦੇ ਭਾਬੀ। ਭਾਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਦੋ ਦੋ ਵਾਰ ਦੋ ਵਾਰ ਸਤਿ ਸ਼੍ਰੀ ਅਕਾਲ।
ਇੱਧਰ ਨੂੰ, ਇੱਧਰ ਨੂੰ, ਇੱਧਰ ਬੜੀ ਭਾਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੂਆ ਨੂੰ ਮਿਲੇ ਜੀ। ਤੇ ਹੁਣ ਦੋਹੇ ਜਣੀਆਂ ਭਾਈ ਦਰਾਣੀਆਂ ਜਠਾਣੀਆਂ ਆਪਸ 'ਚ ਦੁੱਖ ਸੁੱਖ ਜ਼ਿਆਦਾ ਕਰਦੀ।
ਵਿੱਕੀ ਦੀ ਚੁਗਲੀਆਂ ਕਰਦੀ ਹੈ, ਵਿੱਕੀ ਦੀ ਚੁਗਲੀ ਕਰਦੀ ਹੈ।
ਮੈਂ ਇਹਨਾਂ ਮੇਰੀ ਚੁਗਲੀਆਂ ਕਰਦੀਆਂ। ਉਧਰ ਚਾਚਾ ਆਇਆ ਬੈਠਾ ਤੇ ਚਾਚਾ ਲੱਗਿਆ ਵਾ ਭੂਆ ਨਾਲ ਗੱਲਬਾਤ ਕਰਨ।
ਮੇਰੇ ਤੇ ਕਾਹਦੇ ਲੁਕਾਉਣਾ?
ਅੱਛਾ
ਲਓ ਜੀ।
ਮੈਂ ਖਾਣੀ ਚੀਜ਼ ਖਾਓ ਜਿੱਕਣਾ ਮਰਜ਼ੀ, ਮੈਂ ਨੀ ਤੁਹਾਨੂੰ ਕੁਝ ਵੀ ਕਹੂੰਗੀ।
ਅੱਛਾ,
ਹਾਂ, ਲੁਕੋ ਗੁੜ।
ਲੁਕਾਉਂਦੇ ਕਿਆ ਤੇ? ਅੱਛਾ, ਗੁੜ।
ਹਾਂ,
ਆਪਣੀ ਦਾਦੀ ਦੀ ਗੱਲ ਲੱਗਿਆ ਬਾਈ ਸੁਣਾਉਣਾ, ਕੋਈ ਗੱਲ ਸੁਣਾਉਂਦਾ ਚਾਚਾ
ਹੂੰ
ਮੈਂ
ਦਾਦੀ ਦੀ।
ਹੂੰ
ਜਦੋਂ ਕਹਿਣਾ ਬਈ ਆ ਲੁਕੋ ਕੇ ਲੈ ਚੱਲੇ ਆ, ਨਾਲ ਹੱਥ 'ਚ ਦੇਖੇ ਹੋਏ ਗੁੜ ਹੈ, ਮੇਰੇ ਤੇ ਕਾਹਦੇ ਲੁਕਾਉਣਾ?
ਹੂੰ ਹੂੰ
ਹਾਂ
ਹੂੰ
ਤੁਸੀਂ ਦੇਖੋ।
ਹਾਂ, ਨਹੀਂ, ਮੇਰੇ ਤੇ ਡਰਦੇ ਕਾਹਤੇ ਤੁਸੀਂ?
ਹੂੰ
ਹਾਂ,
ਮੈਂ ਕਿਹੜੇ ਕਿਤੇ ਨੂੰ ਜਾਣਾ, ਇਹ ਤੁਹਾਡਾ ਹੀ ਹੈ, ਤੁਸੀਂ ਖਾਈ ਚੱਲੋ ਆਪਣਾ।
ਹਾਈ ਚੱਲੋ।
ਹੂੰ
ਹਾਂ,
ਹੂੰ
ਉਹ ਨਿਆਣੇ ਦੀ ਆਦਤ ਹੁੰਦੀ ਵੀ ਚੀਜ਼ ਲੁਕੋ ਕੇ ਜਾਂਦੇ, ਮੈਂ ਸਾਈਡ ਪਰ ਖਾਂਦਾ ਵੀ ਲੁੱਕ ਕੇ
ਬੈਠੀ ਬੈਠੀ ਇਹ ਇਹ ਸ਼ਾਮ ਨੂੰ ਆਏ ਕਿ ਬੈਠੇ ਹੁਣ ਜਦ ਤੱਕ ਰੋਟੀ ਇਕੱਠੀ ਕਰਨ ਦੇ ਦਿੰਦੇ ਤੇ ਹੁਣ ਕਮਰੇ, ਹੁਣ ਤਾਂ ਕਮਰੇ 'ਚ ਹੋ ਗਏ
ਕਮਰੇ 'ਚ ਹੋ ਗਏ।
ਹਾਂ
ਜਾਂ ਇਕੱਠੀ ਬੈਠੀ ਰੋਟੀ ਰੋਟੀ ਖਾਈ ਜਾਣੀ। ਰੋਟੀ ਪਾ ਲਿਆ ਮੈਂ, ਮੇਰੇ ਭਾਂਡੇ ਚੱਕਣੇ,
ਹਾਂ
ਉਧਰ।
ਆ ਮਨ ਮੰਗੇ ਮੰਗਿਆ ਆ ਗਿਆ।
ਹੂੰ
ਹਾਂ,
ਬੇਬੇ ਨੇ ਚੁੱਲ੍ਹੇ ਪਰ ਰੋਟੀ ਬਣਾ, ਇਹ ਮੈਂ ਤੂੰ ਕਾਹਨੂੰ ਕ- ਘੜੀ ਘੜੀ ਹੱਥ ਲਵੇੜੀ ਜਾਂਦੀ, ਮੈਂ ਬਾਅਦ ਚ ਆਪੇ ਮਾਂਜ ਲੈਣੀ।
ਹੂੰ
ਅੱਛਾ, ਤੁਹਾਡੀ ਦਾਦੀ ਕਹਿੰਦੀ ਹੁੰਦੀ ਸੀ।
ਇਹ ਦੀਪੋ, ਇਹ ਮੈਂ ਕਿਹੜੇ ਗਰਾਊਂਡ ਦੇ ਮਾਂਜਦੀ ਐ?
ਅੱਛਾ, ਆਪਣੀ ਬਣਦੀ। ਅੱਛਾ, ਬੇਬੇ ਨੇ ਬੇਬੇ ਨੇ ਕਹਿਣਾ ਭਾਈ ਸੱਸ ਨੂੰ ਵੀ ਤੂੰ ਕੀ ਕਰੀ ਜਾਂਦੀ ਭੜੀ ਭੜੀ।
ਇਹ ਮੈਂ ਬੇਬੇ ਨੇ, ਹਾਂ ਵੀ ਹਾਂ ਹਾਂ ਵੀ ਤੂੰ
ਹਾਂ,
ਉਹ ਇਕੱਠੇ
ਹਾਂ ਆ ਤੂੰ ਘੜੀ ਘੜੀ ਹੱਥ ਲਵੇੜੀ ਬੈਠੀ ਐ ਜਾਂ ਜਾਂ ਸਵਰਗ ਵਾਲੇ ਮਾਂਜਦੇ ਤੇ ਹੁਣ ਤਾਂ
ਵੀ ਮੈਂ ਮੰਨ ਲੈਣਾ।
ਹੂੰ ਹੂੰ
ਉਹਨੇ ਕਹਿੰਦੀ ਤੂੰ ਘੜੀ ਘੜੀ ਚੱਕੀ ਜਾਨੀ ਭਾਂਡੇ।
ਹਾਂ,
ਇਹ ਦਲੀਪ, ਇਹ ਮੈਂ ਤੈਨੂੰ ਕਿਹਾ ਮੈਂ ਕਿਹੜੇ ਗਰਾਊਂਡ ਦੇ ਮਾਂਜਦੀ ਐ,
ਹੂੰ
ਆਪਣੀ
ਮੈਂ ਆਪਣੇ ਦੀ ਮਾਂਜਦੀ ਐ।
ਅੱਛਾ ਅੱਛਾ, ਹਾਂ,
ਉਹ ਉਹ ਮੂਹਰੇ ਜਵਾਬ। ਹਾਂ,
ਆਹ ਇਹ ਵੀ ਗੱਲ
ਇਹ ਵੀ ਗੱਲ ਸੀ।
ਜਾ
ਬਹੁਤ ਸ਼ਾਂਤੀ ਬਹੁਤ।
ਇਕੱਠੇ ਰਹਿੰਦੇ ਤੇ ਚੱਲ ਸਾਰੇ।
ਜਾਂ ਸਾਰੇ ਇਕੱਠੇ ਜਿਹੇ ਬੈਠ ਕੇ ਰੋਟੀ ਖਾਂਦੇ ਹੁੰਦੇ ਸੀ ਬਸ।
ਹਾਂ ਹਾਂ, ਮੈਂ ਸਮਝ ਗਿਆ ਗੱਲ ਤੁਹਾਡੀ।
ਹਾਂ
ਉਹ ਤਾਂ ਫਿਰ ਜਦ ਜਦ ਤਾਂ ਹੈ ਹੀ ਤਾਂ ਉਹ ਅੰਦਰਲੇ ਪਾਸੇ ਦਾ ਘਰ ਹੁੰਦਾ ਸੀ ਨਾ।
ਅੰਦਰ ਅੰਦਰ ਕਰ।
ਹੂੰ, ਨਾ ਲੈ ਨਾ ਲਾਈਟਾਂ ਦੀਆਂ।
ਲੈ ਵੀ ਚਾਚੇ ਚਾ- ਬੁਲਾ ਦੇ ਫਤਿਹ ਫਿਰ ਇੱਧਰ ਹੁਣ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੂੰ
ਹਾਂ,
ਚਾਚਾ ਲੱਗਿਆ ਵਾ ਆਪਣਾ ਬਚਪਨ ਦੀਆਂ ਗੱਲਾਂ ਦੱਸਣ।
ਉਹ ਮੈਂ ਗੱਲ ਛੇੜ ਬੈਠਿਆ ਕੋਈ, ਚਾਚੇ ਨੇ ਮੈਨੂੰ ਸੁਣਾਤੀ ਗੱਲ।
ਹਾਂ ਹਾਂ
ਮੈਂ ਕਿਹਾ ਵੀ ਆਪਾਂ ਗੱਲ ਕਰਦੇ ਤੇ ਵੀ ਜਿੱਕਣਾ ਹੁਣ YouTube ਤੇ ਅਸੀਂ ਹੈਗੇ, ਪਾਪਾ ਜੀ ਆ ਜਾਂ ਭਾਪੀ ਚਾਚਾ ਹੈਗਾ ਹਨਾ, ਵੀ ਐਕਣਾ ਮੈਂ ਆਪਣਾ ਪੜਦਾਦਾ ਨਹੀਂ ਦੇਖਿਆ ਹੈਗਾ, ਵੀ ਜੇ ਕਿਤੇ ਜਦ YouTube ਹੁੰਦਾ ਚੱਲ ਪੈਂਦਾ ਸੀ, ਆਪਣੇ ਪੜਦਾਦੇ ਨੂੰ ਦੇਖ ਲੈਂਦੇ ਇਹਦੇ ਉੱਪਰ ਬੈਠ ਕੇ ਹਨਾ।
ਹੂੰ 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 ਹੂੰ
ਵੀ ਹੁਣ ਸਾਨੂੰ ਹੈਗਾ, ਸਾਨੂੰ ਵੀ ਦੇਖਣਗੇ ਸਾਡੇ ਗਾਹਾਂ ਜਿਹੜੇ ਹੈਗੇ ਆ, ਜੇ ਦੇਖਣਾ ਇਹਨਾਂ ਨੂੰ।
ਕਰਨ ਦੇ ਨਿਆਣੇ
ਹਾਂ, ਵੀ ਉਹ ਗੱਲ ਚੱਲਦੀ ਚੱਲਦੀ ਫਿਰ ਮੈਂ ਚਾਚੇ ਨੂੰ ਪੁੱਛ ਬੈਠਿਆ, ਮੈਂ ਕਿਹਾ ਵੀ ਤੁਸੀਂ ਆਪਣਾ ਦਾਦਾ ਦੇਖਿਆ ਨਾ? ਵੀ ਸਾਨੂੰ ਤਾਂ ਸ਼ਕਲ ਸ਼ੁਕਲ ਸਾਨੂੰ ਤਾਂ ਪਤਾ ਨਹੀਂ। ਚਾਚਾ ਜੀ ਕਹਿੰਦੇ ਮੈਂ ਵੀ ਨਹੀਂ ਦੇਖਿਆ ਹੈਗਾ, ਮੈਂ ਦਾਦੀ ਜ਼ਰੂਰ ਦੇਖੀ ਹੈ। ਫਿਰ ਦਾਦੀ ਦੀ ਗੱਲ ਚੱਲਦੀ ਚੱਲਦੀ ਆ ਗੱਲ ਸੁਣਾਤੀ ਇਹਨਾਂ ਨੇ।
ਨਾ ਬੂਆ ਬੁਲਾ, ਸਤਿ ਸ੍ਰੀ ਅਕਾਲ ਬੂਆ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਸਿਹਤ ਤੇਰੀ ਹੁਣ?
ਬਸ ਠੀਕ ਹੈ ਸਿਹਤ ਹੁਣ, ਦਵਾਈ
ਹਾਂ,
ਹਾਂ, ਪਹਿਲਾਂ ਨਾਲ ਤੇ ਫਰਕ ਆ ਬਹੁਤ ਨਾ ਭੂਆ ਨੂੰ।
ਲੈਂਦੀ ਹਾਂ, ਫਰਕ ਹੈ, ਠੀਕ ਪਹਿਲਾਂ ਨਾਲ ਤਾਂ ਠੀਕ ਹੈ।
ਮੈਂ ਗੱਲਾਂ ਬਾਤਾਂ ਦੀ ਪਤਾ ਲੱਗਦਾ ਯਾਰ ਵੀ। ਹਾਂ,
ਮੈਂ ਹੁਣ ਮਾੜਾ ਮੋਟਾ ਆਪਣਾ ਕੰਮ ਧੰਦਾ ਵੀ ਕਰ ਲੈਂਦੀ
ਬਸ ਸਰੀਰ ਚੱਲਦਾ ਰੱਖਣ ਵਾਲੀ ਗੱਲ।
ਪਹਿਲਾਂ ਪਹਿਲਾਂ ਨਾਲ
ਹਾਂ,
ਹਾਂ।
ਪਹਿਲਾਂ ਬੂਆ ਖਾਂਦੀ ਸੀ ਸ਼ੂਗਰ ਦੀਆਂ ਗੋਲੀਆਂ, ਹੁਣ ਟੀਕੇ ਲੱਗ ਗਈ ਲਾਉਣ।
ਟੀਕਾ ਲੱਗਦਾ ਨਾ
ਹਾਂ ਤਾਂ ਹੈ, ਹਾਂ ਠੀਕ ਹੈ ਲਾਉਂਦੀ
ਹਾਂ, ਹੁਣ ਠੀਕ।
ਕਾ ਟੀਕਾ ਲਾਇਆ ਤਾਂ ਟੀਕਾ ਲੈਂਦਾ ਭਰੇ।
ਹਾਂ, ਲੈ ਕੇ ਆਈ ਵੀ ਬੂਆ ਨਾਲ।
ਅੱਛਾ, ਫਿਰ ਤਾਂ ਠੀਕ ਹੈ, ਮੈਨੂੰ ਪਤਾ ਨਹੀਂ ਸੀਗਾ।
ਹਾਂ,
ਨਸ਼ੇ ਵਾਲੇ ਨਹੀਂ, ਇਨਸੂਲਿਨ।
ਇਨਸੁਲਿਨ ਲੈਂਦੇ ਆ।
ਇਨਸੂਲਿਨ ਇੰਜੈਕਸ਼ਨ ਆ।
ਹਾਂ ਬੂਆ ਦੇਖ, ਪਤਾ ਕਿ ਕਿਆ ਇੰਨਾ ਕੰਮ ਕਰਿਆ ਚਾਚੇ ਤੈ ਵੀ।
ਹਮ।
ਚਾ ਪਾਪਾ ਜੀ ਦਾ ਠੀਕ ਆ, ਪਾਪਾ ਜੀ ਨੂੰ ਤਾਂ ਮਹਾਰਾਜ ਦੀ ਕਿਰਪਾ ਵੀ ਚੱਲ ਉਹਨੂੰ ਸ਼ੂਗਰ ਦੀ ਦਿੱਕਤ ਨਹੀਂ। ਤੁਸੀਂ ਵੀ ਬਹੁਤ ਮਿਹਨਤ ਕਰੀ, ਚਾਚੇ ਨੇ ਵੀ ਬਹੁਤ ਮਿਹਨਤ ਕਰੀ, ਸ਼ੂਗਰ ਕਿੱਥੇ ਤੇ ਆ ਗਈ ਤੁਹਾਡੇ ਕੋਲ?
ਪਤਾ ਨਹੀਂ ਭਾਈ ਹੁਣ ਕਿੱਥੇ ਤੇ ਆਏ, ਉਹ ਵਾਹਿਗੁਰੂ ਨੂੰ ਪਤਾ।
ਮੈਂ ਇਹਨਾਂ ਦੇ ਨੇੜੇ ਰਹਿੰਦਾ, ਮੈਨੂੰ ਚਾਚਾ ਬਹੁਤ ਗੋਦੀ ਚੱਕਿਆ ਕਰਦਾ ਹੁੰਦਾ ਸੀ ਛੋਟੇ ਜਿਹੇ ਹੁੰਦੇ ਨੂੰ, ਇਹਦੇ ਕਰਕੇ ਮੈਨੂੰ ਵੀ
ਹਾਂ ਉਹ ਚਾਚਾ
ਇੱਧਰ ਉੱਧਰ ਨੂੰ ਘੁੰਮ ਕੇ ਆ ਗਈ।
ਸ਼ੂਗਰ ਹੋ ਗਈ। ਮੈਨੂੰ ਗੋਦੀ ਚੱਕਦਾ ਸੀ ਤੇ ਮੈਨੂੰ ਆ ਗਈ।
ਚਾਚੇ ਨੂੰ ਤਾਂ ਹੁਣ ਤੇ ਹੀ ਆਈ ਆ। ਮੈਂ ਕਹਿੰਦਾ ਕਿੰਨੇ ਕੁ ਸਾਲ ਹੋ ਗਏ ਚਾਚੇ ਆਈ ਨੂੰ?
ਮੈਨੂੰ ਅਠਾਰਾਂ ਸਤਾਰਾਂ ਸਾਲ ਹੋ ਗਏ,
ਹਾਂ, ਸਾਰਾ ਸਾਲ ਹੋ ਗਏ ਵਿੱਚ ਨੂੰ ਪਹਿਲਾਂ
ਸਮਝ ਲਓ ਵੀ ਹੁਣ ਤੁਹਾਡੇ ਕਿ- ਕਿੰਨੀ ਉਮਰ ਹੋ ਗਈ?
ਪੈਂਹਠ ਸਾਲ, ਪੰਜਾਹ ਪੰਜਾਹ ਦੇ ਗੇੜ ਚ ਆ ਗਈ ਮੈਂ।
ਪੈਂਹਠ ਪੰਜਾਹ ਦੇ ਗਏ।
ਮਤਲਬ ਚਾਲੀ ਚ ਮੈਨੂੰ ਵੀ ਤਾਂ ਚਾਲੀ ਦੇ ਵਿੱਚ ਪਤਾ ਲੱਗਿਆ, ਇਹਨੂੰ ਵੀ ਚਾਲੀ ਚ।
ਪੰਜਾਹ ਪੰਤਾਲੀ ਪੰਤਾਲੀ
ਹਾਂ, ਪੰਤਾਲੀ, ਚਾਹੇ ਤੁਹਾਨੂੰ ਵੀ ਚਾਲੀ ਦੇ ਗੇੜ 'ਚ ਪਤਾ ਲੱਗ ਗਿਆ ਇੱਧਰ।
ਹਾਂ, ਮੈਨੂੰ ਚਾਲੀ ਚ ਪਤਾ ਲੱਗਿਆ, ਸਮਝ ਲੈ।
ਬ- ਹੈ ਤਾਂ ਇੱਕ ਪਰਦਾ ਹੀ ਆ, ਕਹਿੰਦਾ ਜੇ ਸੌ ਬੰਦਾ ਖੜਾ ਡਾਕਟਰ ਤੇ ਕਹਾਣਾ, ਕਹਿੰਦਾ ਤਾਂ ਨੱਬੇ ਬੰਦਿਆਂ ਨੂੰ ਪਚਾਨਵੇਂ ਨੂੰ ਸ਼ੂਗਰ ਹੈਗਾ।
ਜਦ ਕੋਈ ਬਿਮਾਰੀ ਆਉਂਦੀ ਹੈ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ, ਜਾਣੀ ਜਦ ਨਹੀਂ ਹੈਗੀ ਤਾਂ ਹੈ ਹੀ ਨਹੀਂ,
ਹਾਂ ਹਾਂ
ਹਾਂ,
ਜਦ ਪਤਾ ਲੱਗ ਗਿਆ ਫਿਰ ਹੈਗੀ ਹੈ, ਫਿਰ
ਫਿਰ ਹੈਗੀ ਆ,
ਹਾਂ
ਉਹ ਹਟਦੀ ਨਹੀਂ।
ਹਾਂ।
ਫਿਰ
ਹਾਂ।
ਬਸ ਗੱਲ ਇੱਥੇ ਆ ਗਈ, ਬਸ ਦਿਮਾਗ 'ਚ
ਉਹ ਦਿਮਾਗ 'ਚ ਫਿੱਟ ਬੈਠ ਜਾਂਦੀ।
ਮੈਂ ਵੀ
ਵੀ ਬੈਠ ਗਈ ਵੀ ਕੰਪਿਊਟਰ 'ਚ ਹੋ ਗਈ ਵਿੱਚ ਬਸ। ਅੱਛਾ, ਹੁਣ ਆਪਾਂ ਗੱਲ ਕਰਕੇ ਨੇੜੇ ਵੀ ਉਹਦੇ ਚ ਟੀਵੀ ਐਡ ਹੋ ਗਈ,
ਹਾਂ,
ਹਾਂ,
ਐਕੜੇ ਸਾਡੇ ਦਿਮਾਗ 'ਚ ਐਡ ਹੋ ਗਈ ਵੀ ਬਸ ਇਹ ਸ਼ੂਗਰ ਹੈਗੀ।
ਇਹ ਲੱਗ ਗਈ ਹੈਗੀ ਆ ਇਹ।
ਹਾਂ
ਹਾਂ, ਨਾਲੇ ਗੋਲੀ ਖਾਧੀ ਨੂੰ ਡੇਢ ਮਹੀਨਾ ਹੋ ਗਿਆ।
ਹਾਂ।
ਮੈਂ
ਹਾਂ
ਹਾਂ,
ਗੋਲੀ ਨਹੀਂ ਖਾਧੀ ਨੂੰ ਡੇਢ ਮਹੀਨੇ।
ਹਾਂ,
ਫਿਰ ਤੁਸੀਂ ਐਚ ਵਾਈ ਸੀ ਦੇ ਜਿਹੜਾ ਇੰਜੈਕਸ਼ਨ ਉਹ ਨਾ ਤਿੰਨ ਮਹੀਨੇ ਵਾਲਾ, ਉਹਨੇ ਇੱਕ ਟੈਸਟ ਕਰਾਉਣਾ ਜ਼ਰੂਰ ਹੁਣ ਤੁਸੀਂ।
ਮੈਂ ਕਰਾ ਲਿਆ, ਉਹ ਨਾ ਸਹੀ ਦੱਸਦਾ।
ਕਦੋਂ ਕਦੋਂ ਕਰਵਾਇਆ?
ਇਹ ਇਹ ਮੇਰਾ ਕਰਾ ਕਰਿਆ ਤਾਂ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ।
ਫਿਰ ਛੱਡੋ ਗੱਲ, ਹੁਣ ਤੁਸੀਂ ਕਹਿੰਦੇ ਡੇਢ ਮਹੀਨੇ ਦੀ ਗੋਲੀ ਨਹੀਂ ਖਾਧੀ ਮੈਂ, ਹੁਣ ਚੈੱਕ ਕਰਾਉਣਾ।
ਹਾਂ, ਹੁਣ ਹੁਣ ਚੈੱਕ ਕਰਾਉਂਗਾ ਮੈਂ। ਇਹ ਇਹ ਤੇਰੀ ਗੱਲ ਠੀਕ।
ਉਹਨੇ ਤੁਹਾਨੂੰ ਅਸਲੀ ਦੱਸਣਾ, ਕਹਿਣਾ ਤਾਂ ਸ਼ੂਗਰ ਨੂੰ ਕੁਝ ਵੀ ਨਹੀਂ, ਵਧੀ ਵੀ ਖਾਣਾ ਤੁਹਾਡੀ ਬੋਡੀ ਦੇ ਵਿੱਚ ਉਹਨੇ।
ਹੂੰ।
ਅਸਲ ਵਿੱਚ ਤਾਂ ਤਿੰਨ ਮਹੀਨੇ ਵਾਲਾ ਜਿਹੜਾ ਟੈਸਟ ਆ ਵੀ ਤੁਹਾਡੇ ਬੋਡੀ ਦੇ ਵਿੱਚ ਚੌਵੀ ਘੰਟੇ ਦੇ ਵਿੱਚ ਪੂਰੀ ਬਰਾਬਰ ਜੇ ਵੀ ਕਦੇ ਦੋ ਸੌ ਹੋ ਗਈ, ਕਦੇ ਸੌ ਹੋ ਗਈ, ਵੀ ਡੇਢ ਸੌ ਪੂਰੀ ਹੈ।
ਮੈਂ ਇੱਕ ਇੱਕ ਦਿਨ ਪਰਸੋਂ ਚੌਥੇ ਜੀ ਮੇਰੇ ਆ ਗਿਆ ਤਾਂ ਮੈਂ ਨੇਤਰ ਨੂੰ ਮੈਂ ਦਿਖਾਈ ਉਹਨੇ ਰਿਪੋਰਟ, ਮੈਂ ਸਾਰੇ ਸਰੀਰ ਦੀ ਕਰਾ ਲਈ, ਲੀਵਰ ਦੀ ਕਿਆ, ਕਿਡਨੀਆਂ ਦੀ ਕਿਆ, ਸਾਰੇ ਦੀ ਉਹ ਕਰਾ ਲਈ।
ਹਾਂ, ਅੱਛਾ, ਹਾਂ ਹਾਂ ਹਾਂ, ਠੀਕ, ਬੋਡੀ ਦੀ ਕਰਵਾ ਲਈ ਨਾ। ਕਿੰਨੇ ਚ ਹੋਇਆ ਤਾਂ ਪੈਕੇਜ ਕਿੰਨੇ ਦਾ ਤਾ ਉਹ?
ਪਹਿਲੇ ਇੱਕ ਹਜ਼ਾਰ ਰੁਪਏ।
ਇੱਕ ਹਜ਼ਾਰ ਦਾ ਪੈਕੇਜ ਨਾ, ਠੀਕ ਹੈ। ਕਿੱਥੇ ਕਰਵਾਈ ਦੀ? ਸਰਕਾਰੀ ਹਸਪੀਟਲ ਦੇ ਵਿੱਚ ਜਿਹੜਾ ਡਾਇਗਨੋਸ ਵਾਲਾ? ਹਾਂ,
ਪਰ ਇਹ ਕਿਆ ਆਰ ਕਿਹੜੇ ਉਹ ਕਿ- ਕਿਹੜੀ ਆ ਉਹ?
ਆਰ ਕੇ ਵਾਲੇ ਨੇ,
ਨਹੀਂ,
ਆਰਪੀ
ਸਿੰਘ ਵਾਲੇ ਨੇ,
ਇਹ ਇਹਨਾਂ ਦੇ ਗਏ ਲੈ ਜਿਹੜਾ ਚੌਂਤੇ ਵਾਲਾ ਮੁੰਡਾ, ਭੈਣੀ ਵਾਲਾ ਮੁੰਡਾ, ਇਹ ਤੇ ਗਏ ਉਹ
ਮਾਈਕਰੋ
ਮਾਈਕ।
ਮੈਕਰੋ ਵਾਲਾ, ਮੈਕਰੋ ਵਾਲਾ,
ਮਾਈਕਰੋ ਆ ਗਿਆ, ਉਹ ਵੀ ਪੈਣੀ ਰਹੀ ਆ।
ਹੂੰ।
ਉਹ ਮੈਕਰੋ ਵਾਲਾ ਹੀ ਆ।
ਹਾਂ, ਇੱਕ ਮਾਈਕਰੋ ਹੈਗਾ, ਇੱਕ ਸੀਕੇ ਹੈ, ਇਹ ਪ- ਪਿਰਥੀ ਵਾਲਾ ਸੀਕੇ ਆ, ਪਿਰਥੀ ਵਾਲਾ ਦੀ
ਅੱਛਾ ਅੱਛਾ, ਇਹ ਮੈਕਰੋ ਵਾਲਾ ਭੈਣੀ ਵਾਲਾ ਤਾਂ
ਹਾਂ,
ਹਾਂ, ਜਿਹੜਾ ਆਪਣੀ ਕੁੜੀ ਦਾ ਰਿਸ਼ਤੇਦਾਰ ਲੱਗਦਾ ਵਿੱਚ ਤੇ
ਉੱਥੇ ਨ- ਆਪ ਤਾਂ ਬੈਠਦਾ ਨਹੀਂ ਹੈਗਾ
ਹੈਪੀ ਬੂਆ ਦਾ ਰਿਸ਼ਤੇਦਾਰ ਆ।
ਆਪ ਨਹੀਂ ਬਹਿੰਦਾ।
ਕੋਈ ਅੱਗੇ।
ਆਪ ਨਹੀਂ ਬੈਠਦਾ ਹੁੰਦਾ। ਤਿੰਨ ਚ- ਚਮਕੌਰ ਜੁਦਾ, ਮੋਰਿੰਡੇ ਜੁਦਾ, ਰੋਪੜ ਤਿੰਨ ਆ ਸੈਂਟਰ, ਅਲੱਗ-ਅਲੱਗ ਜਗ੍ਹਾ ਹੈ।
ਹੂੰ। ਨਹੀਂ, ਮੈਕਰੋ ਵਾਲਾ ਤੇ ਕਰਾਇਆ।
ਹੂੰ, ਠੀਕ ਹੈ, ਤਾਂ ਮੈਂ ਦੇਖ ਲਈ, ਦਿਖਾ ਦਿਓ ਮੈਨੂੰ ਰਿਪੋਰਟ, ਜ਼ਰੂਰੀ ਹੈ ਥੋੜਾ ਜਿਹਾ
ਠੀਕ।
ਹਾਂ ਜੀ, ਹਾਂ,
ਕੋਣ ਜ਼ਰੂਰੀ ਹੈ। ਪਤਾ ਕੀ ਗੱਲ ਹੈ, ਜਿਹੜੇ ਪੁਰਾਣੇ ਸਮੇਂ ਤੇ ਚਾਚੇ ਆਪਾਂ ਮਤਲਬ ਨਾ ਜਿਹੜੀਆਂ ਅਹ, ਰੋਟੀਆਂ ਦੇ ਬੇਲੜੇ ਦੀ ਰੋਟੀ ਹੋ ਗਈ ਜਾਂ ਜਦ ਸਪਰੇਹਾਂ ਨਹੀਂ ਤੀਆਂ, ਰੇਹ ਨਹੀਂ ਤੇ ਹਨਾ, ਦੇਸੀ ਢੰਗ ਨਾਲ ਤਾਂ ਸਾਰਾ ਕੰਮ ਆ।
ਬਿਲਕੁਲ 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 ਬਿਲਕੁਲ।
ਹੁਣ ਜਿਹੜੀ ਵੀ ਚੀਜ਼ ਆਪਾਂ ਨੇ ਖਾਣੀ ਹੈ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਹੈ, ਉਹ ਨੁਕਸ ਨੂੰ ਆਪਾਂ
ਜਣੀ ਜਣੀ ਮੈਂ ਸਲਾਦ ਜ਼ਿਆਦਾ ਖਾਂਦਾ
ਉਹ ਥੁ- ਤੁਹਾਡੀ ਗੱਲ ਨਹੀਂ ਮੈਂ ਕਰਦਾ।
ਹੈ। ਰੋਟੀ ਡੇਢ ਖਾਣੀ ਹੈ, ਡੇਢ ਹੁਣ ਖਾਣੀ ਹੈ, ਡੇਢ ਸਵੇਰੇ ਨੂੰ ਖਾਣੀ, ਬਸ ਡੇਢ ਖਾਣੀ ਬਸ।
ਠੀਕ ਹੈ, ਬਹੁਤ ਵਧੀਆ ਗੱਲ ਹੈ। ਤੁਹਾਡਾ ਸਰੀਰ ਵੀ ਦੱਸਦਾ ਹੁਣ ਤੁਸੀਂ ਐਨ ਸਹੀ ਲੱਗਦੇ ਹੋ, ਪਰ ਮੈਨੂੰ ਕਿਤੇ ਨਾ ਕਿਤੇ ਕਮਜ਼ੋਰ ਲੱਗੀ ਜਾਂਦੇ ਆ।
ਹੂੰ।
ਕਮਜ਼ੋਰੀ ਹੈਗੀ, ਕਮਜ਼ੋਰੀ ਹੈਗੀ
ਫਿਰ ਉਹ ਕਮਜ਼ੋਰੀ ਹੋਣੀ ਨਹੀਂ ਚਾਹੀਦੀ ਭਾਈ, ਕਿਉਂਕਿ ਇਹ ਏਜ ਦੇ ਵਿੱਚ ਜੇ ਸਰੀਰ ਦੇ ਵਿੱਚ ਕਮਜ਼ੋਰੀ ਹੈ, ਕੋਈ ਨਾ ਕੋਈ ਬਿਮਾਰੀ ਨੇ ਫੜ ਲੈਣਾ ਕਿ ਆਪੇ, ਉਹ ਦਿੱਕਤ ਹੈ ਫਿਰ ਉਹ।
ਬਸ।
ਉਹੀ ਤਾਂ ਹੈ ਫਿਰ, ਕਮਜ਼ੋਰੀ ਚ ਆਉਂਦੀ ਹੈ ਬਿਮਾਰੀ,
ਹਾਂ, ਕਮਜ਼ੋਰੀ 'ਚ ਬਿਮਾਰੀ ਆ ਜਾਣੀ ਹੈ।
ਆ ਜਾਂਦੀ।
ਜੇ ਤੁਹਾਡੇ ਸਰੀਰ ਸਹੀ ਹੈ ਹਰ ਇੱਕ ਪਾਸੇ ਤੇ, ਉਹ ਉਹਦੇ ਵਿੱਚ ਫਿਰ
ਮੈਂ ਜਣੀ ਮੈਂ ਸਾਈਕਲ ਚਲਾਉਂਦਾ ਤਾਂ ਹੈ ਤਾਂ ਸਰੀਰ ਨੂੰ ਦੱਸ ਦੇ ਤੇ ਵੀ ਹਾਂ ਤੂੰ ਖੱਚਰ ਨਾ ਸੋ ਅੱਗੇ ਚੱਲਦੇ ਤੇ ਅਸੀਂ ਅੱਗੇ ਚੱਲਦੇ ਤਾਂ ਉਸ ਤਰ੍ਹਾਂ ਹੀ।
ਅੱਗੇ ਚੱਲਦੇ ਤੇ ਅਬੇ ਕੁਛ ਆਪਣਾ
ਪਰ ਇਹ ਇੱਕ ਇਹ ਵੀ ਤਾਂ ਜਦ ਸਪੇਅਰ ਬਣਿਆ ਹੋਇਆ ਤਾਂ ਮੈਂ ਕਹੀ ਤੇ ਫੜ ਕੇ ਨਾ ਅੱਧਾ ਘੰਟਾ ਛੱਡਦਾ ਨਹੀਂ ਹੁੰਦਾ, ਅੱਧਾ ਘੰਟਾ ਕਹੀ ਨੂੰ ਚਲਾਈ ਹੋ ਜਾਣਾ ਲਗਾਤਾਰ, ਦਮ ਨਹੀਂ ਤਾਂ ਟੁੱਟਦਾ।
ਹੈ ਵੀ ਹੈ ਗੱਲ। ਹਾਂ, ਹੂੰ,
ਜੇ ਹੁਣ ਕਹੀ ਚਲਾ ਲਓ, ਹੁਣ ਜੇ ਚੱਲ ਕਰ ਸਵੇਰ ਤੇ ਤਾਂ ਕਰੀ ਕੁਝ ਕਰਨਾ ਨਹੀਂ ਹੈਗਾ।
ਹਾਂ, ਉਹ ਫਰਕ ਪੈ ਗਿਆ,
ਅੱਗੇ ਰੂਟੀਨ ਤੀ, ਰੋਜ਼ ਕਰਨਾ ਤਾਂ।
ਅੱਗੇ ਅੱਗੇ ਰੂਟੀਨ ਰੋਜ਼ ਦਾ ਕੰਮ।
ਇਹ ਫਰਕ ਪੈ ਗਿਆ।
ਹੂੰ।
ਹਾਂ, ਰੂਟੀਨ ਦੇ ਵਿੱਚ ਤਾਂ ਹੁਣ ਵੀ ਉਹ ਕਹਿੰਦੇ ਨਹੀਂ ਹੁੰਦੇ, ਕਹਿੰਦੇ ਵੀ ਇੱਕ ਬੰਦਾ ਮੈਂਸ ਨੂੰ ਚੱਕ ਕੇ ਕੋਠੇ ਪਰ ਚੜ ਗਿਆ ਤਾ, ਵੀ ਜੀ ਹਾਂ, ਮੈਂ ਇਸ ਨੂੰ ਚੱਕ ਕੇ ਪੌੜੀਆਂ ਪਰ ਕੋਠੇ ਪਰ ਚੜ ਗਿਆ।
ਹੈ।
ਉਹ ਕਿਵੇਂ ਚੜਿਆ? ਕਹਿੰਦੇ ਵੀ ਉਹਦੇ ਉਹਨੇ ਉਹਦੀ ਰੂਟੀਨ ਬਣ ਗਈ। ਪਹਿਲਾਂ ਜਿੱਦਣ ਕੱਟਾ ਜੰਮਿਆ, ਕੱਟੇ ਨੂੰ ਚੱਕ ਕੇ ਲੈ ਗਿਆ, ਇੱਕ ਵਾਰ ਚੜਾਇਆ ਦਿਨ ਚ ਨੂੰ, ਦੋ ਵਾਰ ਚੜਾਇਆ, ਹੌਲੀ ਹੌਲੀ ਉਹ ਰੋਜ਼ ਕੱਟੇ ਨੂੰ ਉੱਪਰ ਚੱਲਦੇ ਕਿੰਨਾ ਵਜਨ ਵੱਧਦਾ, ਤਾਂ ਕਿਤੇ ਪੰਜਾਹ ਗ੍ਰਾਮ ਵੱਧ ਗਿਆ ਰੋਜ਼ ਦੇ ਵਿੱਚ, ਕਿਤੇ ਸੌ ਗ੍ਰਾਮ ਵੱਧ ਗਿਆ।
ਹੂੰ ਹੂੰ
ਹੂੰ
ਇੱਕ ਦਿਨ ਉਹ ਮੈਂ ਇਸ ਨੂੰ ਵੀ ਚੱਕ ਕੇ ਚੜ ਗਿਆ ਉੱਪਰ।
ਹੂੰ
ਉਹਦੀ ਉਮਰ ਵੱਧਦੀ ਜੀ ਕੁੜੀ, ਉਹਦੀ ਰੂਟੀਨ ਵੱਧਦੀ ਜੀ।
ਉਹਦੀ ਰੂਟੀਨ ਵੱਧਦੀ ਜਾਏਗੀ, ਉਹਨਾਂ ਨੂੰ ਰੋਜ਼ ਵਜਨ ਉਹਨੂੰ ਪਤਾ ਲੱਗ ਜਾਂਦਾ ਵੀ ਵਜਨ ਵਧਿਆ ਕਿ ਨਹੀਂ ਵਧਿਆ।
ਹਾਂ। ਹੂੰ
ਉਹ ਮਤਲਬ ਇੱਕ ਗੱਲ ਹੈ ਵੀ ਜਦੋਂ ਚੱਲਦੇ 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 ਇੱਕ ਨਹੀਂ ਲੋਕ ਨਸ਼ਿਆਂ ਵਾਲੇ ਪਾਸੇ ਨੂੰ ਲੈ ਜਾਂਦੀ ਗੱਲ ਵੀ ਪਹਿਲਾਂ ਇੰਨਾ ਕੁ ਨਸ਼ਾ ਕਰਦੇ
ਹੂੰ
ਪਹਿਲਾਂ ਇਹਨਾਂ ਹਾਂ
ਕਰਦੇ ਹਨ, ਕਰਦੇ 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 ਬੋਤਲ ਦਾ ਵੀ ਨਹੀਂ ਪਤਾ ਲੱਗਦਾ। ਇੱਕ ਬੰਦਾ ਜਿਹਨੇ ਕਦੇ ਪੀਤੀ ਨਹੀਂ ਹੁੰਦੀ, ਪੈਗੇ ਰੜੋ ਕੇ ਫੇਰ ਦਿੰਦਾ ਉਹਨੂੰ, ਇੱਕ ਬੰਦਾ ਬੋਤਲ ਪੀ ਕੇ ਸਿੱਧਾ ਤੁਰਿਆ ਜਾਂਦਾ ਹੁੰਦਾ।
ਹਾਂ,
ਵੀ ਉਹ ਚੀਜ਼ ਆ ਰੂਟੀਨ।
ਉਹੀ ਮੈਂ ਕਹਿੰਦੀ ਐ, ਮੈਂ ਗਲੀ ਵੀ ਸੰਭਲ ਲੈਣੀ, ਅੰਦਰ ਵੀ ਸੰਭਲ ਲੈਣਾ, ਵਿਹੜਾ ਵੀ ਸੰਭਲ ਲੈਣਾ, ਥੱਕਦੀ ਨਹੀਂ ਸੀ। ਹੁਣ ਅੰਦਰ ਸੰਭਲ ਕੇ ਦਮ ਲੈ ਕੇ ਤਾਂ ਵਿਹੜੇ 'ਚ ਲੱਗਣਾ, ਫੇਰ ਗਲੀ 'ਚ ਲੱਗਣਾ, ਥੱਕ ਜਾਂਦੀ।
ਹਾਂ, ਪਰ ਆਪਾਂ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਸੌ ਗਈ।
ਹਾਂ।
ਕਦੇ ਕਿਸੇ ਟਾਈਮ ਆਏ ਸੀ ਸੁਖਵੀਰ, ਇਹਨਾਂ ਨੂੰ ਜੈਸਮੀਨ ਨੂੰ ਸਾਰਿਆਂ ਨੂੰ ਸਕੂਲ ਤੋਰ ਕੇ ਸਾਰਾ ਕੰਮ ਕੱਲੀ ਨੇ ਨਿਬੇੜਨਾ, ਠੀਕ ਹੈ ਨਾ?
ਹਾਂ। ਹਾਂ, ਸਾਰਾ ਨਿਬੇੜਨਾ।
ਉਹਦੇ ਬਾਅਦ ਵਿੱਕੀ ਦੀ ਵਾਈਫ ਆ ਗਈ, ਉਹ ਜਾਂ ਕੰਮ ਵੰਡ ਹੋ ਗਿਆ, ਹੁਣ ਸੁਖਵੀਰ ਨੂੰ ਸਾਹ ਚੜਨ ਲੱਗ ਗਏ।
ਉਹੀ ਤਾਂ ਹੈ।
ਉਹ ਪੰਗੇ ਗਾਹਾਂ ਜੈਸਮੀਨ ਦੀ ਗੱਲ, ਹੁਣ ਸਕੂਲ ਦੇ ਜੌਬ ਦਾ ਇਹਦਾ ਪੂਰਾ ਹੋ ਗਿਆ ਉਹਦਾ ਸਕੂਲ ਦਾ, ਹੁਣ ਉਹ ਤਿੰਨ ਪਰ ਵੰਡ ਹੋ ਗਿਆ, ਹੁਣ ਉਹ ਦੋ ਜਣੀਆਂ ਬਿਮਾਰ ਹੋ ਜਾਂਦੀਆਂ ਛੇਤੀ। ਉਹ
ਹੂੰ।
ਗੱਲ ਹੈ ਤਾਂ ਜੇ ਇੱਕ ਬੰਦੇ ਦੇ ਮਨ 'ਚ ਪਿਆ ਰਹੇ, ਇੱਕ ਟੈਨਸ਼ਨ ਜੀ ਵੀ ਰਹਿਣੀ ਹੈ, ਇੱਕ ਸਰੀਰ ਚੱਲਦਾ ਰਹਿੰਦਾ ਠੀਕ ਠੀਕ, ਉਹ ਕੰਮ ਥੋੜਾ ਵੰਡ ਜ਼ਿਆਦਾ ਜਣੇ 'ਚ ਹੋ ਗਿਆ ਉਹ
ਹੂੰ। ਹਾਂ।
ਹੂੰ
ਉਹ ਫਿਰ ਸਰੀਰ ਹੋ ਗਈ ਕਹਾਣੀ ਜਿਵੇਂ ਚਾਚੇ ਦਾ ਵੀ ਮੁੰਡੇ ਜਵਾਨ ਹੋ ਗਏ, ਨਾਲ ਨੂੰ ਮੁੰਡਿਆਂ ਨੇ ਕੰਮ ਚੱਕ ਲਿਆ, ਫਿਰ ਚਾਚੇ ਨੂੰ ਸਾਹ ਚੜਦਾ ਜਦ ਕਹੀ ਚਲਾਉਂਦਾ।
ਹਾਂ।
ਹੂੰ
ਉਹ ਉਹ ਫਰਕ ਹੈਗਾ ਹੀ ਹੈਗਾ, ਫਿਰ ਗਾਹਾਂ ਤੇ ਗਾਹਾਂ ਏਦਾਂ ਹੀ ਹੈ। ਪਾਪਾ ਜੀ ਹਟਦੇ ਨਹੀਂ ਹੈਗੇ, ਉਹ ਠੀਕ ਆ ਠੀਕ ਆ ਠੀਕ ਉਹ ਕਿਤੇ ਨਾ ਕਿਤੇ ਉਹ ਫਸੇ ਰਹਿੰਦੇ ਆ। ਉਹ ਸਾਹ ਤਾਂ ਹੁਣ ਲੱਗੇ ਕਿ ਥੋੜੇ ਕਿਤੇ ਨਾ ਤੇ ਕਹਿੰਦੇ ਆ ਹੁਣ ਸਰੀਰ ਵਾਲੀ ਗੱਲ ਚਾਚੇ ਉਹ ਵੀ ਲੱਗ ਗਿਆ ਕਹਿਣ ਵੀ ਹੁਣ ਸਰੀਰ ਥੋੜਾ ਜਿਹਾ ਕੁ ਆਏਂ ਕਰ ਲਾ, ਜਵਾਬ ਜਿਹਾ ਲਾ।
ਨਾ ਆਪ ਉੱਠ ਬੈਠ ਜਾਂਦਾ ਨਾ, ਬੈਠ ਉੱਠ ਜਾਂਦਾ ਬਿਨਾਂ ਸੋਟੀ ਤੇ, ਫਿਰ ਖੁਰਪਾ ਲੈ ਕੇ ਕੁਛ ਕੰਮ ਕਰਨਾ ਹੋਵੇ।
ਹਾਂ ਹਾਂ
ਹੂੰ।
ਹੁਣ ਉਹਨਾਂ ਉੱਠਣ ਦਾ ਜਦ ਤਾਂ ਸਿੱਧਾ ਹੀ ਉੱਠ ਖੜਨਾ,
ਖੁਰਪ ਉਹ ਨਹੀਂ, ਪੈਰਾਂ ਪਰ ਬਹਿ ਕੇ ਨਹੀਂ,
ਹਾਂ।
ਹੁਣ ਥੱਲੇ ਹੱਥ ਲਾ ਲੈਣੇ ਮਾੜੇ ਜਿਹੇ ਬਸ,
ਅੱਛਾ।
ਪੈਰਾਂ ਪਰ ਤਾਂ ਬਹਿ ਕੇ ਕੰਮ ਹੁੰਦਾ ਨਹੀਂ, ਕੋਈ ਵੀ ਕਰਦੇ ਹੀ ਨਹੀਂ।
ਹਾਂ,
ਹੱਥ ਲਾ ਲੈਣਾ।
ਹਾਂ ਹਾਂ
ਪਹਿਲਾਂ ਭਾਰ ਤਾਂ ਹੁਣ ਮੇਰੇ ਤੇ ਵੀ ਨਹੀਂ ਬੈਠਣਾ ਪਤਾ।
ਹਾਂ, ਹੱਥ ਲਾ ਕੇ।
ਬੈਠਣ ਵਾਲਾ ਕੰਮ ਕੋਈ ਨਹੀਂ, ਤੋਰੇ ਫੇਰੇ ਵਾਲਾ ਹੀ ਹੈ ਬਸ, ਤੋਰੇ ਫੇਰੇ ਵਾਲਾ ਹੀ ਹੈ ਵੀ ਸਾਈਕਲ ਚੱਕ ਕੇ ਕਦੇ ਮੰਡ ਨੂੰ ਲੰਘ ਗਏ, ਕਦੇ ਪੋਲਟਰੀ ਫਾਰਮ ਪਰ ਪਹੁੰਚ ਗਏ, ਕਦੇ ਇੱਥੇ ਆ ਗਏ।
ਹੂੰ
ਤਾਂ ਹੁਣ ਆਪਣੇ ਭਤੀਜੇ ਦੀ ਖਬਰਸਾਰ ਪੁੱਛ ਲਈ ਕਿ ਭਤੀਜੇ ਨੇ ਤੇਰੀ ਪੁੱਛੀ ਖਬਰਸਾਰ? ਮੈਨੂੰ ਇਹ ਦੱਸ ਵੀ ਕਿਹੜੇ ਮਰੀਜ਼ ਨੇ ਕਿਹਦੀ ਖਬਰ ਪੁੱਛੀ?
ਮੈਨੂੰ ਨਹੀਂ ਪੁੱਛਿਆ ਪੁੱਛਿਆ ਇਹਨੇ ਮੈਨੂੰ, ਮੈਂ ਦੱਸਤਾ ਮਾਂ ਭੂਆ ਹੁਣ ਤਾਂ ਠੀਕ ਆ, ਕੋਈ ਚੱਕਰ ਨਹੀਂ ਹੈਗਾ।
ਹਾਂ।
ਇਹ ਕਹਿੰਦੀ ਮੈਨੂੰ ਤਾਂ ਬਾਹਰ ਤੇ ਫੋਨ ਆਇਆ ਤਾਂ ਰਜਵੰਤ ਦਾ ਵੀ ਵੀਰ ਗਿਰ ਗਿਆ ਟੀਨਾ ਪਰ ਤੇ ਵੀ ਉਹਦੀ ਖਬਰਸਾਰ ਲਿਆ।
ਹੋਰ ਮੈਨੂੰ ਤਾਂ ਬਾਹਰ ਤੇ ਆਇਆ ਤਾਂ ਦੱਸਿਆ ਫਿਰ।
ਇਹ ਵੀਡੀਓ ਦੇਖੀ ਉਹਨਾਂ ਨੇ।
ਉਹਨੇ ਉਹਨੇ ਵੀਡੀਓ ਦੇਖੀ ਹੋਣੀ ਉੱਤੇ।
ਉਹਨੇ ਵੀਡੀਓ ਦੇਖੀ ਉਹਨੇ ਉਹਨੇ ਵੀ ਪਤਾ ਕਿਆ ਹੈ, ਉਹ ਵੀਡੀਓ ਬਹੁਤੇ ਨੇ ਦੇਖੀ ਨਹੀਂ ਜਿਹਦੇ ਵਿੱਚ ਗਿਰਿਆ ਹੋਇਆ ਦਿਖਾਇਆ ਵੀ ਗਿਰਿਆ ਵੀ ਮੈਂ ਉੱਥੇ ਸਾਰਾ ਕੁਝ।
ਹਾਂ।
ਜਦੋਂ ਪ੍ਰਾਹੁਣਾ ਸਾਡਾ ਖਬਰ ਨੂੰ ਆ ਗਿਆ, ਕਦੇ ਕੋਈ ਖਬਰ ਨੂੰ ਆ ਗਿਆ, ਫਿਰ ਸੋ- ਫਿਰ ਲੱਗਿਆ ਪਤਾ ਨਹੀਂ ਖਬਰ ਨੂੰ ਕਾਹਤੇ ਆਈ ਜਾਂਦੇ ਆ ਇਹ, ਇਹ ਜੀ ਕਿਆ ਗੱਲ ਹੋ ਗਈ ਇਹਨੂੰ।
ਹਾਂ
ਫਿਰ ਉਹ ਖਬਰ ਦੇ ਵਿੱਚ ਬੰਦਾ ਪੁੱਛ ਗਿਆ, ਤੁਸੀਂ ਪੁੱਛ ਲਓ ਵੀ ਕਿਆ ਗੱਲ ਹੋ ਗਈ, ਜਿਵੇਂ ਮੈਂ ਦੱਸਦਾ ਮੈਂ ਐਂ ਕਰਦਾ ਤਾਂ ਐਕਣਾ ਪੈਰ ਵੱਜਿਆ, ਧੈੜ ਚਾਰੇ ਥੱਲੇ ਗਿਰ ਗਿਆ, ਜਾਲੇ ਲੋਕਾਂ ਨੂੰ ਫਿਰ ਪਤਾ ਲੱਗੀ ਗਿਆ ਵੀ ਉਹ ਏਦਾਂ।
ਹਾਂ,
ਲੋਕਲ ਤਾਂ ਪਿੰਡ ਵਾਲਿਆਂ ਦਾ ਖਾਸੇ ਜਣੇ ਨੂੰ ਪੁੱਛ ਲਿਆ ਤਾਂ ਕਿੱਦਾਂ ਨੇ,
ਇੱਦਾਂ ਨਿਕਲ। ਹੂੰ
ਹਾਂ ਹਾਂ।
ਯਾਨੀ ਜਿਉਂ ਜਿਉਂ ਬਾਹਰ ਕਿਸੇ ਨੂੰ ਪਤਾ ਲੱਗੀ ਜਾਂਦਾ। ਹਮ, ਉਹਦੇ ਕਰਕੇ ਫਿਰ ਪੁੱਛੀ ਨਾ।
ਫੋਨ ਕਰੀ ਚੱਲ ਕੋਈ ਨਾ, ਉਹ ਤਾਂ ਕਹਿਣਾ ਮਨ ਕਹਿੰਦੇ ਹੁੰਦੇ ਵੀ ਰੱਬ ਸੁੱਖ ਦੇ ਦੁੱਖ ਨਹੀਂ ਆਵੇ, ਬਸ
ਬਸ ਬਸ ਬਸ ਬਸ ਬਸ ਬਸ।
ਹੂੰ
ਸੁੱਖ ਦੇ ਹੋਣ।
ਹਮ,
ਹਾਂ, ਦੁੱਖ ਵੀ ਸੁੱਖ ਦੇ ਹੋਣਾ।
ਹਾਂ।
ਇਹ ਗੱਲ ਆ।
ਚਲੋ ਕੋਈ ਨਹੀਂ, ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ।
ਹੋਰ
ਬਾਕੀ ਬਾਕੀ ਬਿਮਾਰੀਆਂ ਠਮਾਰੀਆਂ ਦਾ ਸਰੀਰ ਦਾ ਹਿੱਸਾ ਹੀ ਹੈ ਇੱਕ।
ਹੂੰ
ਹੋਰ
ਹੂੰ
ਹਾਂ, ਇਹਦਾ ਕੱਪੜਾ ਸਰੀਰ ਪਰ ਆ ਗਿਆ ਚੱਲ ਗਿਆ। ਨਹੀਂ ਐ ਵੀ ਮੋਟਾਪੇ 'ਚ ਥੋੜ੍ਹੀ ਜਿਹੀ ਜ਼ਿਆਦਾ ਆਉਂਦੀਆਂ।
ਹਾਂ, ਜਿਹੜੀ ਇੰਨਾ ਕਹਿ ਵੀ ਜਿੰਨੇ ਕੁ ਸਾਡੇ ਮਾਂ ਬਾਪ ਉਮਰ ਪਾ ਗਏ ਉਨੀ ਕੁ ਅਸੀਂ ਥੋੜ੍ਹੀ ਜਿਹੀ ਘੱਟ ਰੱਖੋ,
ਘੱਟ ਰੱਖੂਗੇ ਕੀ ਇਹ।
ਘੱਟ ਹੋਈ ਜਾਂਦੀ, ਆਪਣੀ ਆਪੇ ਹੋਈ ਜਾਂਦੀ ਹੈ,
ਘੱਟ ਹੋਈ। ਜਿਹੜੇ ਹੁਣ ਸਾਡੇ ਗਾਹਾਂ ਨਿਆਣੇ ਉਹਨਾਂ ਦੇ ਸਾਤੇ ਵੀ
ਹਾਂ।
ਘਟੀ ਜਾਣੀ ਹੈ। ਉਹ ਪਤਾ ਕੀ ਗੱਲ ਆ, ਉਹ ਕੰਮ ਨਹੀਂ, ਪਹਿਲਾਂ ਹੱਥੀਂ ਕੰਮ ਹੁੰਦੇ ਤੇ ਸਾਰੇ,
ਘਟੀ ਜਾਣੀ। ਹਾਂ।
ਹੂੰ
ਜ਼ੋਰ ਲੱਗਦਾ ਤਾਂ ਸਰੀਰ ਦਾ, ਆਪਣੇ ਜਿਹੜੇ ਆਪਣੇ ਜਿਹੜੀਆਂ ਚੀਜ਼ਾਂ ਸਾਡੇ ਅੰਦਰ ਬਿਮਾਰੀ ਪੈਦਾ ਕਰਦੀਆਂ ਉਹ ਉਹ ਉਹਦੇ ਰਾਹੀਂ ਨਿਕਲਦੀ ਦੀਆਂ ਬਾਹਰ ਗਰਮੀ ਦੇ ਰਾਹੀਂ, ਹਨਾ।
ਕਰਦੀ ਗਰਮੀ ਕਰੀ।
ਹੁਣ ਤਾਂ ਚਾਹੇ ਸਰਦੀ ਹੈ ਚਾਹੇ ਗਰਮੀ, ਪੱਖਾ ਸਾਡੇ ਚੱਲਦੇ ਤਾਂ ਚੱਲਦਾ, ਹਨਾ।
ਹੋਰ
ਹੂੰ।
ਉਹ ਦੂਏ ਤਰ੍ਹਾਂ ਵੀ ਨਹੀਂ ਗਰਮੀ ਆਉਂਦੀ, ਕੰਮ ਕਰਕੇ ਤਾਂ ਕਿਆ ਕੱਢਣੀ ਇਹਦੀ ਗਰਮੀ ਆਪਣੇ ਅੰਦਰ ਤੇ।
ਹੋਰ ਦੂਰ
ਏਸੀ ਆ ਗਏ।
ਉਹ ਉਹ ਚੀਜ਼ ਨੇ ਅੰਦਰ ਕੋਈ ਨਾ ਕੋਈ ਚੀਜ਼ ਪੈਦਾ ਕਰੀ ਜਾਣੀ ਹੈ, ਉਹ ਜਦੋਂ ਪੈਦਾ ਹੋਈ ਜਾਣੀ ਹੈ। ਦੇਖੋ ਚਾਚਾ, ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਜਿਵੇਂ ਹੁਣ ਆਪਾਂ ਦੇਖੇ ਨਾ ਆਪਣੇ ਅਹ, ਇੱਥੇ ਜੇ ਆਪਾਂ ਮਾਂ ਦੱਬਾਂ, ਇੱਥੇ ਜਿਹਦੇ ਪੀਕ ਜੀ ਨਿਕਲਦੀ ਹੁੰਦੀ ਹੈ ਵਿੱਚ ਦੇ, ਹਨਾ, ਉਹ ਰੇਸ਼ਾ
ਹੂੰ।
ਸਾਨੂੰ ਮਤਲਬ ਕਿ ਸਾਡੇ ਸਰੀਰ ਨੂੰ ਨਾ ਇੱਥੇ ਤੋਂ ਰੋਮਾਂ ਦੇ ਜ਼ਰੀਏ ਆਕਸੀਜਨ ਕਾਫੀ ਮਿਲਦੀ ਹੈ। ਉਹ ਆਕਸੀਜਨ ਤਾਂ ਉਹ ਰੋਮ ਖੁੱਲੇ ਤਾਂ ਰਹਿਣਗੇ ਜੇ ਉਹ ਰੋਮਾਂ ਦੇ ਵਿੱਚ ਨੂੰ ਪਹਿਲਾਂ ਸਾਡੇ ਗਰਮੀ ਬਾਹਰ ਆਊਗੀ,
ਹੂੰ।
ਗਰਮੀ ਬਾਹਰ ਆਊਗੀ ਤੇ ਉੱਥੇ ਨੂੰ ਆਕਸੀਜਨ ਲਵਾਂਗੇ। ਹੁਣ ਜੇ ਸਾਨੂੰ ਗਰਮੀ ਨਹੀਂ ਆਉਣੀ ਹੈਗੀ, ਉਹ ਰੋਮਾਂ ਨੇ ਬੰਦ ਹੋ ਜਾਣਾ।
ਬਸ ਫਿਰ। ਹਾਂ।
ਇੱਕ ਹੁਣ ਬਹੁਤ ਵੀਡੀਓ ਚੱਲ ਰਹੀ ਹੈ ਪਿੱਛੇ ਜੇ ਵੀ ਕਹਿੰਦੇ ਕੈਂਸਰ ਹੋਣ ਦਾ ਕਾਰਨ ਕੀ ਹੈ, ਵੀ ਸਾਨੂੰ ਜਿਹੜੇ ਸੈੱਲਾਂ ਨੂੰ ਵੀ ਆਕਸੀਜਨ ਨਹੀਂ ਟਾਈਮ ਤੇ ਮਿਲਦੀ, ਅਸੀਂ ਤੇਜ਼ਾਬੀ ਖਾਣੇ ਖਾਂਦੇ ਹਾਂ, ਵੀ ਬਹੁਤ ਕੁਛ ਹੈਗੀ ਵੀ ਆਕਸੀਜਨ ਆਕਸੀਜਨ ਸਾਡੇ ਜਾਣੇ ਵਾਲਾ ਤਾਂ ਪ੍ਰੋਸੈਸ ਹੀ ਬੰਦ ਹੋ ਗਿਆ। ਮਾੜੀ ਜਿਹੀ ਗਰਮੀ ਹੋਣ ਨਹੀਂ ਦਿੰਦੇ, ਏਸੀ ਲਾ ਲੈਂਦੇ ਅਸੀਂ ਜਦ। ਕੰਮ ਤਾਂ ਕਿਆ ਕਰਨਾ ਬਾਹਰ ਜਾ ਕੇ, ਜਿਹੜੇ ਕੰਮ ਕਰਦੇ ਉਹਨਾਂ ਦੀਆਂ ਉਮਰਾਂ ਲੰਮੀਆਂ, ਕਾਫੀ ਉਮਰਾਂ ਲੰਮੀਆਂ। ਹੁਣ ਉਹ ਕੰਮ ਰਹੇ ਨਹੀਂ, ਉਮਰਾਂ ਫਿਰ ਆਪੇ ਘਟਦੀਆਂ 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 ਘਟੀ ਜਾਣੀਆਂ।
ਹੋਰ
ਹੁਣ ਇੰਨਾ ਕੁ ਹੈ ਦਿਮਾਗ, ਪਹਿਲਾਂ ਦਿਮਾਗ ਘੱਟ ਤੇ ਹੁਣ ਦਿਮਾਗ ਬਹੁਤ ਤੇਜ਼ ਹੋ ਗਿਆ।
ਹੁਣ ਦਿਮਾਗ ਦਿਮਾਗ ਨਿਆਣੇ ਦੇ ਵੀ
ਹਾਂ, ਜਾਂ ਦਿਮਾਗ ਘੱਟ ਤੇ ਫਿਜ਼ੀਕਲੀ ਜ਼ਿਆਦਾ ਤੇ ਹੁਣ ਦਿਮਾਗ ਜ਼ਿਆਦਾ ਤੇਜ਼ ਹੋ ਗਏ, ਫਿਜ਼ੀਕਲੀ ਘੱਟ ਗਏ।
ਜਾਂ ਦਿਮਾਗ। ਹਾਂ,
ਇਹ ਗੱਲਾਂ ਸਾਰੀਆਂ ਫਰਕ ਪਾਉਂਦੀਆਂ ਜਾਂਦੀਆਂ ਹੌਲੀ ਹੌਲੀ।
ਖਣੀ ਪੜ੍ਹਾਈ 'ਚ ਫਰਕ ਹੈ, ਖਣੀ ਨਿਆਣੇ ਦੇ ਦਿਮਾਗ 'ਚ ਫਰਕ।
ਹਾਂ, ਬਸ ਉਹ ਦਿਮਾਗ ਤੇਜ਼ ਹੋ ਗਏ, ਹੁਣ ਦਿਮਾਗ ਤੇਜ਼ ਦੀਆਂ ਗੱਲਾਂ ਹੈ ਵੀ ਕੋਈ ਨਾ ਕੋਈ ਬੰਦਾ।
ਤਾਂ ਹੀ ਕਹਿੰਦੇ ਛੋਟੇ ਛੋਟੇ ਨਿਆਣੇ ਤੇ ਕੁਛ ਪੁੱਛ
ਹੂੰ ਹੁਣ ਹੁਣ ਉਹੀ ਗੱਲ ਹੈ, ਪਾਪਾ ਜੀ ਰਹੀ ਚਾਚਾ ਜੀ ਨੇ ਦੱਸਦੇ ਵੀ ਰਾਤ ਨੂੰ ਤਾਰਾ ਦੇਖ ਕੇ ਬਲਦ ਲੈ ਕੇ ਚਲੇ ਜਾਂਦੇ ਤੇ ਦਿਨ ਚੜ੍ਹਦੇ ਨੂੰ ਕੀਲਾ ਪਾਉਂਦੇ ਤੇ ਜੇ ਹੁਣ ਰਾਤ ਨੂੰ ਟਰੈਕਟਰ ਕੱਢ ਲਈਏ ਤਾਰਾ ਦੇਖ ਕੇ ਸਵੇਰੇ ਤਾਂ ਅੱਧੇ ਪਿੰਡ ਦੀ ਜ਼ਮੀਨ ਵਾਹ ਹੁੰਦੀ ਸੀ,
ਸਾਡੀ ਸ਼ੁਭ ਤੋਂ ਹੀ ਪੁੱਛ ਲਿਓ।
ਹਾਂ
ਜਦ ਇੱਕ ਕੀਲਾ ਵਾਹ ਹੁੰਦਾ ਤਾਂ ਗੱਲ ਹੈ। ਫਿਰ ਉਹ ਦਿਮਾਗ ਦੀ ਗੱਲ ਹੈ, ਕਿਤੇ ਨਾ ਕਿਤੇ ਦਿਮਾਗ ਚੱਲਿਆ, ਟਰੈਕਟਰ ਬਣਿਆ, ਟਰੈਕਟਰ ਦੇ ਪਿੱਛੇ ਫਾਲੇ ਪਏ, ਹਾਂ ਉਹ ਦਿਮਾਗ ਨੇ ਕੰਮ ਕਰਤਾ, ਉਹ ਕੰਮ ਕਿੰਨਾ ਐਡਵਾਂਸ ਹੋ ਗਿਆ।
ਹਾਂ ਹਾਂ, ਇਹ ਵੀ ਦਿਮਾਗ ਦਿਮਾਗ ਹੈ, ਦਿਮਾਗ ਹੈ। ਹਾਂ,
ਉਹ ਗੱਲ ਹੈ ਵੀ ਉਹਦੇ ਕਰਕੇ ਸਰੀਰ ਨੇ ਕੰਮ ਨਹੀਂ ਕਰਦੇ, ਮਸ਼ੀਨੀ ਯੋਗਾ।
ਚਲੋ ਉਹ ਵਾਹਿਗੁਰੂ ਨੂੰ ਪਤਾ, ਵਾਹਿਗੁਰੂ ਨੂੰ ਪਤਾ, ਉਹਨੇ ਹੀ ਕਰਨਾ, ਉਹਨੇ ਹੀ ਦਿਮਾਗਾਂ 'ਚ ਜਿਹਨੇ ਚੰਗੀ ਚੀਜ਼ ਪਾਉਣੀ ਉਹਨੇ ਹੀ ਪਾਉਣੀ।
ਹਾਂ ਬਸ ਪਤਾ ਉਹਨੂੰ ਪਤਾ ਮਾੜ ਦੇਖੋ
ਅਸੀਂ ਕਹਿੰਦੇ ਵੀ ਚੱਲ ਪਹਿਲੇ ਸਿਆਣੇ ਵੀ ਠੀਕ ਤੇ ਹੁਣ ਵੀ ਠੀਕ ਹੈ।
ਮਾਤਾ, ਗੱਲ ਏਦਾਂ ਹੈ, ਸਾਨੂੰ ਬਾਣੀ ਚਾਚਾ ਜੀ ਪੜ੍ਹਦੇ ਆ, ਚਾਚਾ ਜੀ ਜਦੋਂ ਲੈਕਚਰ ਕਰਦੇ ਹੁੰਦੇ ਸੋਨੇ ਵਾਲਾ ਹੁੰਦਾ ਇਹਨਾਂ ਦਾ ਹਨਾ, ਬਹੁਤ ਸੋਹਣੀਆਂ ਗੱਲਾਂ ਲੋਕਾਂ ਨੂੰ ਸਮਝਾਉਂਦੇ ਆ।
ਹਾਂ ਹਾਂ
ਹੁਣ ਪੱਲੇ ਤਾਂ ਲੋਕਾਂ ਨੇ ਬੰਨਣੀਆਂ, ਠੀਕ ਹੈ ਨਾ, ਉਹ 'ਤੇ ਦੱਸਿਆ ਜਾਂਦਾ ਸਾਰਾ ਕੁਝ, ਕੀ ਮਾੜਾ ਹੈ ਕੀ ਚੰਗਾ ਹੈ, ਸਾਡੇ ਜੀਵਨ ਕਿੱਦਾਂ ਦਾ ਬਤੀਤ ਹੋਣਾ ਚਾਹੀਦਾ ਹਨਾ, ਸਾਨੂੰ ਦੱਸਿਆ ਵਾ ਤਾਂ ਹੈ।
ਹਾਂ, ਪੱਲੇ ਤੇ ਹਾਂ,
ਹੁਣ ਜਦੋਂ ਅਸੀਂ ਉਹ ਵਰਤੀਰਾ ਅਸੀਂ ਲੋਕਾਂ ਦਾ ਕਰਾਂਗੇ, ਸਾਨੂੰ ਪਤਾ ਵੀ ਹੁੰਦਾ, ਮਨ ਮਨ ਸਾਡਾ ਕਹਿੰਦਾ ਇੱਕ ਵਾਰ ਅੰਦਰ ਤੇ ਆ ਵੀ ਤੂੰ ਕਿਸੇ ਦਾ ਮਾੜਾ ਲੱਗਿਆ ਕਰਨ, ਪਰ ਆਪਾਂ ਫੇਰ ਕਰ ਜਾਂਦੇ ਹਾਂ,
ਫਿਰ ਕਰ ਦਿੰਦੇ
ਉਹ ਫਿਰ ਸਾਨੂੰ ਫਲ ਵੀ ਭੁਗਤਣੇ ਪੈਂਦੇ ਕਿਤੇ ਨਾ ਕਿਤੇ
ਵੀ ਜੇ ਇੱਕ ਗੱਲਾਂ ਹੀ ਵਾਹਿਗੁਰੂ ਕਹੇ ਤਾਂ ਉਹ ਵੀ ਲੇਖੇ 'ਚ ਲੱਗਦਾ ਲੱਗਦਾ ਅੱਪਲ ਸਾਰੀਆਂ ਉਲਟ ਗੱਲਾਂ।
ਲੱਗਦਾ। ਇਹ ਤਾਂ ਨਹੀਂ ਗੱਲ ਕੋਈ ਕੁਛ ਵੀ ਕਿਹਾ ਹੋਇਆ ਨੇ ਫਲ ਨਹੀਂ ਜਾਂਦਾ ਹੈਗਾ।
ਹਾਂ
ਹੁਣ ਮਹਾਰਾਜ ਤਾਂ ਇੱਥੇ ਵੀ ਕਹਿੰਦੇ ਵੀ ਤੁਸੀਂ ਕਿਸੇ ਦਾ ਬੁਰਾ ਕਰਨ ਲਈ ਜਦੋਂ ਸੋਚਿਆ ਏ, ਤੁਹਾਨੂੰ ਪਾਪ ਉਦੋਂ ਹੀ ਲੱਗ ਗਿਆ ਜਦੋਂ ਬੁਰਾ ਕਰਨ ਬਾਰੇ ਸੋਚਿਆ।
ਹਾਂ,
ਤੁਸੀਂ ਬੁਰਾ ਤਾਂ ਕਰਨਾ
ਜਦੇ ਮੁੜ ਕੇ ਆ ਜਾਂਦੀ, ਮੁੜ ਕੇ ਗੱਲ ਆਪਣੇ ਘਰੇ ਆ ਜਾਂਦੀ ਜਦੇ ਉਹ ਜੇ ਦੂਏ ਨੂੰ ਕਿਹਾ ਨਾ ਮਾੜਾ, ਆਪਣੇ ਉੱਪਰ ਆ ਜਾਂਦੀ ਹੈ ਜਦ ਸੋਚੋ ਪਹਿਲਾਂ।
ਆਉਂਦੀ ਹੈ। ਹਾਂ ਹਾਂ, ਇਹੀ ਤਾਂ ਗੱਲਾਂ ਨੇ ਸਾਰੀਆਂ। ਬਾਕੀ ਹੁਣ ਭਾਈ ਸੰਸਾਰ ਚੱਲਦਾ, ਅਲੱਗ-ਅਲੱਗ ਧਰਮ ਹੈ, ਕੋਈ ਕਿਸੇ ਤਰੀਕੇ ਦਾ ਚੱਲਦਾ, ਕੋਈ ਕਿਸੇ ਤਰੀਕੇ ਦਾ ਚੱਲਦਾ।
ਹੋਰ ਕੀ, ਹੋਰ
ਆਪਾਂ ਸਿੱਖੀ ਧਰਮ ਨੂੰ ਬਿਲੋਂਗ ਕਰਦੇ ਤਾਂ ਆਪਾਂ ਇੱਦਾਂ ਚੱਲਦੇ ਹਾਂ।
ਹੂੰ
ਆਪਾਂ ਨੂੰ ਜਿੱਕਣਾ ਦੱਸਿਆ ਗਿਆ, ਜਿਵੇਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦਾ, ਸਾਡੇ ਬਜ਼ੁਰਗ ਕਹਿ ਕੇ ਵੀ ਆਹ ਚੀਜ਼ ਪੁੱਤਰਾ ਮਾੜੀ ਹੈ, ਆਹ ਠੀਕ ਹੈ, ਆਹ ਕਰਨ ਦਾ ਪੁੰਨ ਹੁੰਦਾ, ਆਹ ਕਰਨ ਦਾ ਪਾਪ ਹੁੰਦਾ, ਸਾਡੇ ਦਿਮਾਗਾਂ 'ਚ ਬੈਠ ਗਈਆਂ ਗੱਲਾਂ, ਉਹ ਅਸੀਂ ਉੱਕਣਾ ਚੱਲਦੇ ਹਾਂ।
ਹੂੰ, ਹਾਂ
ਕਿਸੇ ਨੂੰ ਇਹ ਗੱਲਾਂ ਹੁਣ ਆਪਣੇ ਸਿੱਖ ਧਰਮ 'ਚ ਲੋਕ ਇਹ ਕਹਿੰਦੇ ਵੀ ਟੱਕ ਮਾਰਿਆ ਹੋਏ ਦਾ ਪਾਪ ਨਹੀਂ ਹੈਗਾ, ਵੀ ਹਲਾਲ ਕਰੇ ਹੋਏ ਦਾ ਪਾਪ ਹੈ, ਹਨਾ।
ਹਾਂ,
ਮੁਸਲਮਾਨ ਕਹਿੰਦੇ ਆ ਉਹ ਪਝੱਤਰ ਪਰਸੈਂਟ ਦੁਨੀਆ ਦੇ ਵਿੱਚ ਪਝੱਤਰ ਪਰਸੈਂਟ ਮੁਸਲਮਾਨ ਭਾਈਚਾਰਾ ਉਹ ਹਲਾਲ ਹੀ ਕਰਦੇ ਆ। ਉਹ ਕਹਿੰਦੇ ਇਹ ਪਾਪ ਨਹੀਂ ਹੈਗਾ, ਕਹਿੰਦਾ ਦੂਆ ਪਾਪ ਹੈ ਜਿਹੜਾ ਤੁਸੀਂ ਕਰਦੇ ਆ।
ਅੱਛਾ
ਹੁਣ ਕੀ ਨਹੀਂ ਮੰਨੋਗੇ? ਇੱਕ ਪਾਸੇ ਪਝੱਤਰ ਪਰਸੈਂਟ ਦੁਨੀਆ, ਇੱਥੇ ਇੱਕ ਪਰਸੈਂਟ ਵੀ ਨਹੀਂ ਹੈਗੇ, ਵੀ ਪਝੱਤਰ ਪਰਸੈਂਟ ਝੂਠੇ ਹੋ ਗਏ, ਅਸੀਂ ਸੱਚੇ ਹੋ ਗਏ।
ਹਾਂ ਹਾਂ
ਜੇ ਇਹ ਜਿਹੀਆਂ ਗੱਲਾਂ ਪਰ ਜਾਂਦੇ ਹਾਂ ਆਪਾਂ, ਹੋਰ ਪਾਸੇ ਚਲੇ ਜਾਂਦੀਆਂ ਸਟੋਰੀਆਂ। ਪਰ ਹੁਣ ਜਿਹੇ ਜਿਹੇ ਧਰਮ 'ਚ ਬੰਦਾ ਹੈਗਾ ਉਹ 'ਚ ਪੱਕੇ ਰਹੋ।
ਅਸੀਂ ਕੁਛ ਕਰਨਾ ਹੀ ਨਹੀਂ, ਨਾ ਹਲਾਲ ਕਰਨਾ ਨਾ ਮਾਰਨਾ।
ਹੂੰ। ਨਾ ਨਾ ਹਾਂ
ਨਹੀਂ ਤਾਂ ਉਹ ਤਾਂ ਐਗਜ਼ਾਮਪਲ ਕਰਕੇ ਸਮਝਦੇ ਆ, ਗੱਲ ਸਮਝਾਉਣ ਦੀ ਗੱਲ ਹੈ ਇੱਕ।
ਹਾਂ, ਸਮਝਾ ਹਾਂ। ਆ ਗਈ, ਆ ਗਈ।
ਚਲੋ।
ਹੂੰ
ਉਹ ਕੌਣ ਆ ਗਈ?
ਇਹ ਝਾਂਜਰਾ।
ਮੈਂ ਵੀ ਜਦੋਂ ਪੁੱਛ ਲਈ ਵੀ ਲਾਲ ਕਰਨਾ ਕੀ ਕਰਨਾ, ਉਹ ਸਾਰਾ ਬੋਲਨੀ ਉੱਤੇ
ਹੈਂ
ਕਿਆ ਉਹ ਤਾਂ ਚੱਲੀ ਜਾਂਦਾ ਚਾਚੇ,
ਹਾਂ, ਉਹ ਤਾਂ ਚੱਲੀ ਜਾਂਦਾ।
ਇਹ ਇਹ ਤਾਂ ਦੇਖਿਆ ਤਾਂ ਉਹ ਸਾਰਾ ਵੀ ਡਾਂਸ ਲੈਣ ਚੱਲ ਪੈਂਦਾ ਨਹੀਂ।
ਸਭ ਪ੍ਰਕਾਰ ਦਾ ਚੱਲਦਾ ਕੰਮ। ਇਹ ਤਾਂ ਲੱਗੇ ਬਈ ਇੱਧਰ ਚੱਲਦੀ ਇਹਨਾਂ ਦੀ ਕਹਾਣੀ। ਹਾਂਜੀ, ਬਣ ਗਏ ਜੀ ਕਰੇਲੇ?
ਕਰੇਲੇ ਹਾਂ ਨਹੀਂ, ਕੋਫਤੇ ਤਾਂ ਬਣ ਗਏ।
ਕਰੇਲੇ। ਹਾਂ ਹਾਂ
ਡੈਡੀ ਦਾ ਫੋਨ ਆਇਆ ਤਾ, ਡੈਡੀ ਦੇ ਬਾਥਰੂਮ ਰਾਹੀਂ ਵੀ ਪੈਪ ਪਾ- ਪਾਣੀ ਬਾਥਰੂਮ ਰੁਕਣ ਲੱਗ ਗਿਆ ਤੇ ਪਸ ਬਹੁਤ ਆਉਂਦੀ ਆ। ਤੇ ਮੈਂ ਹੁਣ ਡਾਕਟਰ ਨਾਲ ਗੱਲ ਕਰੀ ਸੀ, ਡਾਕਟਰ ਕਹਿੰਦਾ ਇੱਕ ਤਾਂ ਕਲਚਰ ਕਲਚਰ ਟੈਸਟ ਕਰਾਓ ਤੇ ਇੱਕ ਉਹ ਕਰਾਓ, ਪੈਪ ਚੇਂਜ ਕਰਾਓ।
ਹਾਂ ਹਾਂ ਯੂਰਨ ਯੂਰਨ ਕਲਚਰ, ਯੂਰਨ ਰੈਗੂਲਰ। ਅੱਛਾ।
ਮੈਂ ਹੁਣ ਗੱਲ ਕਰਕੇ ਹਟੀ ਸੀ ਡਾਕਟਰ ਸਾਹਿਬ ਨਾਲ, ਕਹਿੰਦੇ ਵੀ ਫਿਰ ਮੈਨੂੰ ਰਿਪੋਰਟ ਭੇਜ ਦਿਓ ਵੀ ਕੀ ਆਇਆ, ਫਿਰ ਤੁਹਾਨੂੰ ਦੱਸ ਦੂੰਗਾ ਵੀ ਜੇ ਮੇਰੇ ਕੋਲ ਆਉਣ ਦੀ ਲੋੜ ਹੋਈ ਵੀ ਦੇਖ ਲਿਓ, ਚੈੱਕ ਕਰ ਲਿਓ।
ਹੂੰ ਚਲੋ ਠੀਕ ਹੈ। ਹਾਂ
ਹੁਣ ਮੈਂ ਡੈਡੀ ਨੂੰ ਦੱਸਦੀ ਆ ਵੀ ਇੱਕ ਵਾਰ ਤੁਸੀਂ ਪੈਪ ਵੀ ਚੇਂਜ ਕਰਾ ਲਓ ਤੇ ਵੀ ਬਾਥਰੂਮ ਇਹ ਸਾਜਰੇ ਨਿਰਨੇ ਕਾਲਜ ਤਾਂ ਨਹੀਂ ਹੋਊਗਾ ਹੁਣੇ ਹੋ ਜੂ।
ਚਲੋ। ਹੂੰ ਹਾਂ, ਯੂਰਨ ਕਲਚਰ ਤਾਂ ਜਦ ਜਿਹੜਾ ਮਰਜ਼ੀ ਕਰ ਲਵੇ, ਉਹ ਤਾਂ ਤਿੰਨ ਮਹੀਨੇ ਦਾ ਉਹਨਾਂ ਨੇ ਵਿੱਚ ਦੇਖਣਾ ਵੀ ਕਿੰਨੀ ਕੁ ਇਨਫੈਕਸ਼ਨ ਹੈ, ਕਿੰਨੀ ਕੁ ਨਹੀਂ।
ਠੀਕ, ਜਿਹੜੀ ਰਿਪੋਰਟ ਤਿੰਨ ਦਿਨ ਬਾਅਦ ਆਉਂਦੀ ਹੁੰਦੀ ਆ ਉਹਦੇ ਵਿੱਚ
ਹਾਂ ਹਾਂ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ ਕਰਕੇ ਲਾਉਂਦੇ।
ਮੜਿਆ ਲਾਇਓ ਡੈਡੀ ਨੂੰ ਫੋਨ।